ਜੋ ਹਮਰੀ ਬਿਦਹੋਤੀ ਮੇਰੇ ਸਤਗੁਰ ਆਬਦੋ ਤੁਮਹਾਰਾ ਹੋਏ ਹੋਈ ਬੋਲ ਵਿੱਚ ਗੱਲ ਨਹੀਂ ਕਰਦੇ ਕੋਈ ਬਾਤ ਨਾ ਕਰਦੇ ਸ਼ਕਾਰ ਕਰਦੇ ਚੱਸਰ ਹੋਰ ਸਤਗੁਰ ਸੰਗ ਕੀਰੇ ਹਮ ਕਾਪੇ ਧਨ ਧਨ ਪਰ ਨਾਨਕ ਜਨ ਕੇ ਰਾਜਿਤ ਮਣਿਆ ਕਿਉਂ ਕਿ ਸਬ ਸੋਲ ਸੰਭਾਪੇ ਇਹੋ ਸਾਹਿਬ ਦੀ ਰਹਿਮਤ ਆ ਬਖਸ਼ਿਸ਼ ਆ ਮੈਂ ਪਿਛਲੇ 7 ਮਹੀਨੇ ਜਦੋਂ ਤੋਂ ਵਿਚਰ ਰਿਹਾ ਮੈਂ ਉਦੋਂ ਤੋਂ ਹੀ ਕਹਿਣਾ ਵਾਂਗੇ ਪੰਥ ਇੱਕ ਵਾ ਅਤੇ ਸਾਡੇ ਕੋਈ ਏਡੇ ਵਖਰੇਵੇਂ ਨਹੀਂ ਪਈ ਇਕੱਠੇ ਨਾ ਹੋ ਸਕੀ ਏ ਅੱਜ ਖਾਸ ਕਰਕੇ ਜਿਹੜੇ ਸਾਡੇ ਦਲਪੰਥਾ ਭਾਵੇਂ ਉਹ ਸ਼ਰੂਮਣੀ ਅ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ ਦਲਬਾਬਾ ਵਿੱਦੀ ਚੰਦ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਦੀ ਸੋਢੀ ਜਾਂ ਜਿੰਨੇ ਵੀ ਸਾਡੇ ਦਲਪੰਥਾ ਸੰਤ ਬਾਬਾ ਬਲਬੀਰ ਸਿੰਘ ਜੀ ਜੀ ਬਾਬਾ ਅਵਤਾਰ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਬਾਬਾ ਗੁਰਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਛੋਟੀ ਬਾਬਾ ਕਾਲਾ ਸਿੰਘ ਜੀ ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ ਉਹ ਭਾਵੇਂ ਨਿਰਮਲੇ ਸੀ ਭਾਵੇਂ ਉਦਾਸੀ ਆ ਭਾਵੇਂ ਨਾਨਕਸਰਗੀ ਆ ਭਾਵੇਂ ਕਾਰਸੇਵਾ ਵਾਲੇ ਆ ਭਾਵੇਂ ਦਲਪੰਥਾ ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ ਪੰਥ ਇੱਕ ਹੀ ਰਹੂਗਾ ਪੰਥ ਨੂੰ ਕੋਈ ਦੋਹਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹ ਪਹਿਲਾਂ ਵੀ ਸਹਿਯੋਗ ਦਿੰਦੇ ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮਾਂ ਭਾਵੇਂ ਕਿ ਖੁਵਾਰ ਹਿੱਸਾ ਮਿਲenge ਜਿਹੜੀ ਸਾਡੀ ਲਹਿਰ ਆ ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ 'ਚ ਸਫਲ ਹੋਏ ਆ ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ ਤਕਸਾਲ ਟਕਸਾਲ ਟਕਸਾਲ ਤੁਹਾਨੂੰ ਆਣਾ ਜਾਂ ਸਤ ਸਮਾਜ ਨਹੀਂ ਨਹੀਂ ਦਰਸਾਲ ਦੇ ਆਏ ਤਾਂ ਹੈਗੇ ਜੀ ਬਾਬਾ ਰਾਮ ਸਿੰਘ ਜੀ ਆਏ ਨੇ ਬਾਬਾ ਰਾਮ ਸਿੰਘ ਜੀ ਦਮਦਮਈ ਟਕਸਾਲ ਦੇ ਜਿਹੜੇ ਸੰਗਰਾਮਾਂ ਦੇ ਮੁਖੀ ਆਏ ਜਿਹੜੀਆਂ ਪੰਜਾਬ ਉੱਤੇ ਚੁਣੌਤੀਆਂ ਨੇ ਜਿਹੜੀਆਂ ਜੀ ਤੁਸੀਂ ਖਾਸ ਤੌਰ ਤੇ ਜ਼ਿਕਰ ਲੈਕਚਰ ਦੇ ਵਿੱਚ ਵੀ ਕੀਤਾ ਹੈ ਚਾਹੇ ਉਹ ਸਾਈ ਧਰਮਦਾਰ ਫੈਲਣਾ ਹੈ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਹੁਣ ਜਿਹੜਾ ਕੰਟਰੋਲ ਕਰੋ ਮੈਂ ਨਾ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ ਬਾਬਾ ਬੜੂ ਸਾਹਿਬ ਵਾਲਿਆਂ ਨਾਲ ਚੀਵ ਖਾਲਸਾ ਦਿਵਾਨਾਂ ਜੀ ਜਿਹੜੀ ਸਾਡੀ ਇਹ ਬਾਰਡਰ ਬੈਲਟ ਆ ਨਾ ਉੱਥੇ ਥੋੜੀ ਐਜੂਕੇਸ਼ਨ ਦੀ ਲੋੜ ਆ ਔਰ ਮੈਂ ਉਹਨਾਂ ਨੂੰ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਚੱਲਦੀ ਆ ਹਰ 20 30 ਕਿਲੋਮੀਟਰ ਦੇ ਪਿੱਛੇ ਸਾਨੂੰ ਇੱਕ ਆਪਣਾ ਸਕੂਲ ਖੋਲਣਾ ਚਾਹੀਦਾ ਔਰ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਸਾਡਾ ਕੁਝ ਪਛੜਿਆ ਵਰਗ ਆ ਆਰਥਿਕ ਤੌਰ ਤੇ ਉਹਨਾਂ ਨੂੰ ਵਿਸ਼ੇਸ਼ ਛੋਟ ਦੇਣੀ ਚਾਹੀਦੀ ਆ ਤੇ ਨਾਲ ਦੀ ਨਾਲ ਹੀ ਜਿਹੜਾ ਧਰਮ ਪ੍ਰਚਾਰ ਆ ਧਰਮ ਪ੍ਰਚਾਰ ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਹੈ ਹੀ ਪ੍ਰਚਾਰ ਆ ਗੁਰੂ ਸਾਹਿਬ ਤੇ ਆਪ ਦੁਨੀਆ ਦੇ ਵਿੱਚ ਫਿੱਤਰ ਕੇ ਉਦਾਸੀਆਂ ਕਰਕੇ ਆਪਣੇ ਫਲਸਫੇ ਨੂੰ ਗੁਰੂ ਨਾਨਕ ਨੇ ਆਪਣੇ ਸਿਧਾਂਤ ਨੂੰ ਪ੍ਰਚਾਰਿਆ ਬਾਕੀ ਗੁਰੂਆਂ ਨੇ ਵੀ ਤਾਂ ਉਹਦੇ ਲਈ ਆਪਾਂ ਯਤਨ ਕਰਾਂਗੇ ਮੈਨੂੰ ਲੱਗਦਾ ਵਾ ਭਈ ਬਹੁਤ ਛੇਤੀ ਜਿਹੜਾ ਵਾ ਪੰਜਾਬ ਦੇ ਵਿੱਚ ਅਪਾ ਵੱਡਾ ਬਦਲਾਅ ਵੇਖਾਂਗੇ ਬਾਕੀ ਸਿੱਖ ਤੇ ਪੂਰੇ ਸੰਸਾਰ 'ਚ ਵੱਸਦਾ ਤੇ ਸਮੁੱਚੇ ਸੰਸਾਰ ਦਾ ਸਿੱਖ ਜਿਹੜਾ ਵਾ ਉਹ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਮਰਪਿਤ ਆ। ਸ਼ਤਾਬ ਦੀਆਂ ਜਿਹੜੀਆਂ ਮਨਾਈਆਂ ਜਾਣੀਆਂ ਨੇ ਵੱਡੇ ਸਮਾਗਮ ਹੋਣਗੇ ਉਹਨੂੰ ਲੈ ਕੇ ਹੁਣ ਲੱਗਦਾ ਕਿ ਬਹੁਤ ਵਧੀਆ ਤੰਗ ਦੇ ਨਾਲ ਹੋ ਸਕਦਾ ਵੀ ਇਹ ਕਿਉਂਕਿ ਦੇਖੋ ਜੀ ਸ਼ਤਾਬ ਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਨਮੈਂਦਾ ਧਾਰਮਿਕ ਜਮਾਤ ਆ ਔਰ ਸਮੁੱਚੇ ਜਿਹੜੇ ਬਾਕੀ ਸਾਡੇ ਸਿੱਖ ਸੰਸਥਾਵਾਂ ਦਲ ਪੰਥ ਤਾਂ ਸੰਪਰਦਾਵਾਂ ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਬਹੁਤ ਤਿਆਰੀਆਂ ਸੀ ਪਰ ਮੈਨੂੰ ਹੁਣ ਲੱਗਦਾ ਕਿ ਇੱਕ ਨਵਾਂ ਉਤਸ਼ਾਹ ਜਿਹੜਾ ਵਾ ਪੰਥ ਦੇ ਵਿੱਚ ਆਊਗਾ ਔਰ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਅਸੀਸ ਦਾ ਸਤਸਕਾਰ ਹੋਇਆ ਗੁਰਦੁਆਰਾ ਸੀਸਗਰ ਸਾਹਿਬ ਜਿੱਥੇ 21 ਤੋਂ ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਮਹਾਨ ਵਿਸ਼ਾਲ ਜਿਹੜੇ ਸ਼ਹੀਦੀ ਸਤਾਬ ਦੀ ਸਮਾਗਮ ਚੱਲਣੇ ਆ ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਆਊਗਾ ਕਿਉਂਕਿ ਸਾਰੇ ਹੀ ਗੁਰੂ ਨੂੰ ਸਜਦਾ ਕਰਦੇ ਆ ਗੁਰੂ ਅੱਗੇ ਝੁਕਦੇ ਆ ਬਾਕੀ ਮੈਂ 6 ਜੂਨ ਨੂੰ ਵੀ ਇਹ ਗੱਲ ਕੀਤੀ ਭਾਈ ਇੱਕ ਦਿਨ ਆਊਗਾ ਇਹ ਦਾਲ ਪੰਥ ਸਾਡੇ ਆ ਇਹ ਮਾਣ ਦੇਣਗੇ ਔਰ ਅੱਜ ਇਹਨਾਂ ਨੇ ਮਾਨ ਦਿੱਤਾ। ਬਾਕੀ ਮੇਰੇ ਜੀਜਾ ਦੀ ਚੜ੍ਹਾਈ ਕਰ ਗਈ। ਸਰਦਾਰ ਗੁਰਵਿੰਦਰ ਸਿੰਘ ਉਹ ਬੜੇ ਚੜ੍ਹਦੀ ਕਲਾ ਵਾਲੇ ਸਿੱਖੀ। ਔਰ ਉਹਨਾਂ ਦੀ ਇੱਛਾ ਹੀ ਹੈ। ਭਈ ਜਿਹੜਾ ਪੰਥ ਆ ਭਾਵੇਂ ਕਿ ਅਸੀਂ ਜਦੋਂ ਵਿਚਰਦੇ ਹ ਮਿਲਦੇ ਹਾਂ ਕੋਈ ਇਦਾਂ ਦੀ ਉਸ ਤੋਂ ਬਾਅਦ ਕਰਦੀ ਕੋਈ ਤਲਖੀ ਵੀ ਨਹੀਂ ਹੋਈ। ਪਰ ਫੇਰ ਵੀ ਉਹਨਾਂ ਦੀ ਵੀ ਇੱਛਾ ਹੈ ਪੰਥ ਦੀ ਵੀ ਇੱਛਾ ਹੈ। ਪਈ ਸਮੂਚਾ ਪੰਥ ਇੱਕ ਵਾਰੀ ਇਕੱਠਾ ਹੋਵੇ ਤੇ ਜਿਹੜੀਆਂ ਦਸਤਾਰਾਂ ਅਜੇ ਦਲ ਪੰਥਾਂ ਵੱਲੋਂ ਨਿਹੰਗ ਸੰਪਰਦਾਵਾਂ ਵੱਲੋਂ ਸਾਡੀਆਂ ਸੰਸਥਾਵਾਂ ਵੱਲੋਂ ਨਹੀਂ ਆਈਆਂ ਉਹ ਮਿਲ ਜਾਣ ਤਾਂ ਅੱਜ ਪੰਥ ਨੇ ਉਹ ਇਕਤਰਤਾ ਕੀਤੀ ਆ ਤੇ ਮੈਂ ਸਮਝਦਾ ਪੀ ਸਾਡੇ ਜਿਹੜੇ ਜੀਜਾ ਜੀ ਜਾਂ ਗੁਰਵਿੰਦਰ ਸਿੰਘ ਮੇਰੇ ਜੀਜਾ ਜੀ ਅੰਮ੍ਰਿਤਧਾਰੀ ਅੱਜ ਉਹ ਜਿੱਥੇ ਵੀ ਹੋਣਗੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੋਗੀ ਬਾਕੀ ਪੰਥ ਜਿਹੜਾ ਇਹ ਚੜ੍ਹਦੀ ਕਲਾ 'ਚ ਚੜ੍ਹਦੀ ਕਲਾ 'ਚ ਰਹੂਗਾ ਪੰਥ ਨਾ ਕਿਸੇ ਸਾਹਮਣੇ ਝੁਕਿਆ ਨਾ ਝੁਕੇਗਾ ਮੈਂ ਉਹ ਗੱਲ ਫੇਰ ਦਰਉਣਾ ਸਿੱਖਾਂ ਦੀ ਵੱਖਰੀ ਪਛਾਣ ਆ ਵੱਖਰੀ ਆਇਡੈਂਟੀ ਆ ਕੋਈ ਜਿੰਨਾ ਮਰਜੀ ਜ਼ੋਰ ਲਾ ਲੈ ਸਾਡੀ ਵੱਖਰੀ ਪਛਾਣ ਨੂੰ ਮਕਾ ਨਹੀਂ ਸਕਦਾ ਨਾ ਹਮ ਹਿੰਦੂ ਨਾ ਮੁਸਲਮਾਨ ਅਲਾ ਰਾਮ ਕੇ ਪਿੰਡ ਪ੍ਰਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ